1.5 ਸਾਲ ਤੋਂ ਪਨਬਸ ਵੋਲਵੋ ਵੱਲੋਂ ਯਾਤਰੀਆਂ ਲਈ ਵੱਖਰਾ ਵੇਟਿੰਗ ਰੂਮ ਬਣਾਉਣ ਦੀ ਕੋਸ਼ਿਸ਼ ਵਿੱਚ ਆਖਿਰਕਾਰ ਹੁਣ ਉਹਨਾਂ ਨੂੰ ਸਫਲਤਾ ਮਿਲੀ ਹੈ। ਸ਼ਹੀਦ ਆਜ਼ਮ ਭਗਤ ਸਿੰਘ ਅੰਤਰਰਾਜੀ ਬੱਸ ਟਰਮੀਨਲ ਵਿਖੇ ਪਨਬਸ ਵੋਲਵੋ ਦੇ ਯਾਤਰੀਆਂ ਲਈ ਇੱਕ ਵਿਸ਼ੇਸ਼ ਏਅਰ ਕੰਡੀਸ਼ਨਰ ਵੇਟਿੰਗ ਰੂਮ ਬਣ ਕੇ ਤਿਆਰ ਹੈ। ਇਸ ਨੂੰ ਦਿੱਲੀ ਰੂਟ ਦੀਆਂ ਬੱਸਾਂ ਦੇ ਕਾਊਂਟਰ ਦੇ ਠੀਕ ਪਿੱਛੇ ਬਣਾਇਆ ਗਿਆ ਹੈ। ਇੱਥੇ ਚੰਡੀਗੜ੍ਹ ਦਾ ਕਾਊਂਟਰ ਵੀ ਥੋੜੀ ਦੂਰੀ ਤੇ ਹੈ। ਯਾਤਰੀਆਂ ਨੂੰ ਪਨਬਸ ਵੋਲਵੋ ਦੀ ਟਿਕਟ ਵਿਖਾ ਕੇ ਹੀ ਵੇਟਿੰਗ ਰੂਮ ਵਿੱਚ ਐਂਟਰੀ ਮਿਲੇਗੀ ਅਤੇ ਆਮ ਬੱਸਾਂ ਦੇ ਯਾਤਰੀ ਇਸ ਵੇਟਿੰਗ ਰੂਮ ਦੀ ਵਰਤੋਂ ਨਹੀਂ ਕਰ ਸਕਣਗੇ। ਜਿਸ ਕਮਰੇ ਨੂੰ ਵੋਲਵੋ ਯਾਤਰੀਆਂ ਲਈ ਵੇਟਿੰਗ ਰੂਮ ਬਣਾਇਆ ਗਿਆ ਹੈ, ਉਹ ਪਹਿਲਾਂ ਔਰਤਾਂ ਲਈ ਰਾਖਵਾਂ ਸੀ। ਪੰਜਾਬ ਰੋਡਵੇਜ਼ ਜਲੰਧਰ ਦੇ ਜਨਰਲ ਮੈਨੇਜਰ ਮਨਿੰਦਰ ਸਿੰਘ ਨੇ ਪੁਸ਼ਟੀ ਕੀਤੀ ਹੈ ਕਿ ਬੱਸ ਸਟੈਂਡ ਤੇ ਪਨਬਸ ਵੋਲਵੋ ਦੇ ਸਵਾਰੀਆਂ ਲਈ ਏਅਰ ਕੰਡੀਸ਼ਨਰ ਵੇਟਿੰਗ ਰੂਮ ਬਣਾਇਆ ਜਾਵੇਗਾ। ਉਹਨਾਂ ਕਿਹਾ ਹੈ ਕਿ ਵੇਟਿੰਗ ਰੂਮ ਵਿੱਚ ਸੋਫਾ, ਟੇਬਲ ਆਦਿ ਫਰਨੀਚਰ ਰੱਖਿਆ ਗਿਆ ਹੈ। ਹੋਰ ਜ਼ਰੂਰੀ ਵਸਤਾਂ ਵੀ ਮੰਗਵਾਈਆਂ ਜਾ ਰਹੀਆਂ ਨੇ। ਕੜਾਕੇ ਦੀ ਸਰਦੀ ਕਾਰਨ ਫਿਲਹਾਲ ਏਅਰ ਕੰਡੀਸ਼ਨਰ ਦੀ ਜ਼ਰੂਰਤ ਨਹੀਂ ਹੈ, ਪਰ ਗਰਮੀਆਂ ਸ਼ੁਰੂ ਹੁੰਦੇ ਹੀ ਏਅਰ ਕੰਡੀਸ਼ਨਰ ਵੀ ਕੰਮ ਕਰਨਾ ਸ਼ੁਰੂ ਕਰ ਦੇਣਗੇ। ਉਮੀਦ ਕੀਤੀ ਜਾ ਰਹੀ ਹੈ ਕਿ ਅਗਲੇ ਕੁਝ ਦਿਨਾਂ ਵਿੱਚ ਵੇਟਿੰਗ ਰੂਮ ਰਸਮੀ ਤੌਰ ਤੇ ਖੋਲ੍ਹਿਆ ਜਾਵੇਗਾ।